ਸੁਣੂਗਾ। ਸੋ ਜਿੱਥੇ ਵੀ ਉਹ ਸੁਣ ਰਹੇ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹਾਂਗਾ ਕਿ ਤੁਸੀਂ ਬਜਟ ਐਟ ਗਲਾਂਸ ਖੋਲੋ, ਬਜਟ ਐਟ ਗਲਾਂਸ ਖੋਲੋ, ਜਿੱਥੇ ਵੀ ਤੁਸੀਂ ਹੈਗੇ ਹੋ, ਉਹਦਾ ਪੇਜ ਨੰਬਰ 1, ਉਹਦਾ ਪੇਜ ਨੰਬਰ ਪਹਿਲਾ ਖੋਲੋ ਔਰ ਪਹਿਲਾ ਦਾ ਸਬ ਕਲਾਜ਼ 1 ਖੋਲ ਕੇ ਉਹ 'ਚ ਦੇਖੋ ਕਿ ਨੰਬਰ 5 ਤੱਕ ਕੀ ਲਿਖਿਆ ਗਾ। ਨੰਬਰ 5 ਤੱਕ ਦੇਖੋ ਕੀ ਲਿਖਿਆ ਗਾ। ਬਿਲਕੁਲ ਸਪਸ਼ਟ, ਕੱਲੀ ਕੱਲੀ ਡਿਜਿਟ, ਕੱਲੀ ਕੱਲੀ ਅੰਕੜਿਆਂ ਦੀ ਡਿਜਿਟ ਸਪੀਕਰ ਸਾਹਿਬ ਵਿੱਚ ਲਿਖੀ ਆ ਔਰ ਬਿਲਕੁਲ ਅੱਛੇ ਤਰੀਕੇ ਦੇ ਨਾਲ ਸਾਡੇ ਸਟਾਫ ਨੇ ਕੈਲਕੂਲੇਟ ਕੀਤਾਗਾ। ਸੋ ਇਹਦੇ ਵਿੱਚ, ਇਹਦੇ ਅੰਦਰ ਹੀ ਜਵਾਬ ਆ ਉਹਨਾਂ ਦੀ ਗੱਲ ਦਾ। ਸੋ ਉਹਨਾਂ ਨੇ, ਮੈਂ ਸਮਝਦਾ, ਕਿਤੇ ਜਲਦੀ ਜਲਦੀ ਚ ਉਹਨਾਂ ਨੇ ਜਾਣਾ ਸੀ, ਉਹਨਾਂ ਨੇ ਅੱਛੇ ਤਰੀਕੇ ਨਾਲ ਨਹੀਂ ਪੜ੍ਹਿਆ, ਇਸੇ ਗੱਲ ਕਰਕੇ ਉਹਨਾਂ ਨੇ ਇੱਥੇ, ਮੈਂ ਸਮਝਦਾ, ਗਲਤ ਅੰਕੜੇ ਪੇਸ਼ ਕੀਤੇ। ਇਸੇ ਤਰ੍ਹਾਂ ਰਾਣਾ ਇੰਦਰ ਪ੍ਰਤਾਪ ਜੀ ਨੇ ਕਿਹਾ ਸੀਗਾ ਕਿ ਵੇਜ਼ ਐਂਡ ਮੀਨਸ ਦਾ ਜਿਹੜਾ ਤੁਸੀਂ ਕਾਲਮ ਛੱਡਤਾ, ਉਹਦੀ ਵੀ ਗੱਲ ਮੈਂ ਸਮਝਦਾ ਇਸੇ ਬਜਟ ਐਟ ਗਲਾਂਸ ਦੇ ਪੈਰਾ ਨੰਬਰ, ਸਬ ਪੈਰਾ ਨੰਬਰ ਦੇ ਵਿੱਚ 10 ਦੇ ਵਿੱਚ ਲਿਖੀ ਆ। ਇਹ ਜਿਹੜੀਆਂ ਮੇਨ ਦੋ ਵੱਡੀਆਂ ਗੱਲਾਂ ਮੈਂ ਤੁਹਾਨੂੰ ਜਿਹੜੀਆਂ ਆਈਆਂ ਉਹ ਦੱਸ ਦੇਵਾਂ। ਇਸ ਤੋਂ ਬਿਨਾਂ ਮਾਨਯੋਗ ਸਪੀਕਰ ਸਾਹਿਬ, ਲੀਡਰ ਆਫ ਆਪੋਜੀਸ਼ਨ ਨੇ ਜਿਹੜੀਆਂ ਗਰੰਟੀਆਂ ਡਿਊਰਿੰਗ ਦੀ ਇਲੈਕਸ਼ਨ ਸਾਡੀ ਪਾਰਟੀ ਨੇ ਦਿੱਤੀਆਂ ਸੀਗੀਆਂ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਸੀਗੀਆਂ, ਉਹਨਾਂ ਗਰੰਟੀਆਂ ਦਾ ਜ਼ਿਕਰ ਕੀਤਾ। ਕੱਲੀ ਕੱਲੀ ਗਰੰਟੀ ਦਾ ਜ਼ਿਕਰ ਕਰਕੇ ਗਏ ਨੇ। ਜਿਹੜੀਆਂ ਲਾਗੂ ਹੋ ਗਈਆਂ, ਉਹ ਉਹਨਾਂ ਨੂੰ ਮੈਂ ਸਮਝਦਾ ਧਿਆਨ 'ਚ ਨਹੀਂ ਆਈਆਂ, ਜਿਹੜੀਆਂ ਨਹੀਂ ਲਾਗੂ ਹੋ ਸਕੀਆਂ, ਉਹ ਧਿਆਨ 'ਚ ਲੈ ਕੇ ਆਉਣ ਦਾ ਯਤਨ ਕੀਤਾ, ਕਿਉਂਕਿ ਪੰਜਾਬ ਦੇ ਅੰਦਰ ਸਕੂਲ ਆਫ ਐਮੀਨੈਂਸ ਬਣ ਰਹੇ ਨੇਗੇ, ਸਰਕਾਰੀ ਸਕੂਲ। ਇਹ ਵਾਅਦਾ ਸੀਗਾ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਰੰਟੀ ਸੀਗੀ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਗਰੰਟੀ ਸੀਗੀ ਕਿ ਅਸੀਂ ਪੰਜਾਬ ਦੇ ਅੰਦਰ ਜਦੋਂ ਸੱਤਾ ਵਿੱਚ ਆਵਾਂਗੇ ਤਾਂ ਪੰਜਾਬ ਦੇ ਅੰਦਰ ਇੱਕ ਅੱਛਾ ਐਜੂਕੇਸ਼ਨ ਦਾ ਮਾਹੌਲ, ਪੰਜਾਬ ਦੇ ਅੰਦਰ ਅਸੀਂ ਸਕੂਲ ਆਫ ਐਮੀਨੈਂਸ ਬਣਾਵਾਂਗੇ, ਪੰਜਾਬ ਦੇ ਅੰਦਰ ਅਸੀਂ ਆਪਣੇ ਅਧਿਆਪਕਾਂ ਨੂੰ, ਆਪਣੇ ਟੀਚਰਾਂ ਨੂੰ ਫੋਰਨ ਦੇ ਅੰਦਰ, ਅੱਛੀਆਂ ਇੰਸਟੀਟਿਊਸ਼ਨ ਦੇ ਅੰਦਰ ਉਹਨਾਂ ਨੂੰ ਸਿਖਲਾਈ ਲੈਣ ਲਈ ਭੇਜਾਂਗੇ ਔਰ ਸਾਰੇ ਸਕੂਲਾਂ ਦੀਆਂ ਦੀਵਾਰਾਂ ਬਣਨਗੀਆਂ ਔਰ ਸਾਰੇ ਸਕੂਲਾਂ ਦੇ ਕਮਰੇ ਬਣਨਗੇ ਔਰ ਲੈਬਸ ਬਣਨਗੀਆਂ, ਲਾਇਬ੍ਰੇਰੀਆਂ ਬਣਨਗੀਆਂ। ਮੈਨੂੰ ਅਫਸੋਸ ਆ ਕਿਉਂਕਿ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਜਿਹੜੇ ਵਿਧਾਇਕ ਚੁਣ ਕੇ ਆਏ ਨੇਗੇ, ਉਹ ਕਦੇ ਸਰਕਾਰੀ ਸਕੂਲਾਂ 'ਚ ਗਏ ਨਹੀਂ। ਉਹਨਾਂ ਨੇ ਜਾ ਕੇ ਨਹੀਂ ਦੇਖਿਆ ਕਿ ਸਰਕਾਰ ਕਿਸ ਤਰ੍ਹਾਂ ਸਕੂਲਾਂ ਦੇ ਅੰਦਰ ਲਾਇਬ੍ਰੇਰੀਆਂ ਬਣਾ ਰਹੀ ਆ, ਕਿਸ ਤਰ੍ਹਾਂ ਲੈਬਸ ਬਣ ਰਹੀਆਂ ਨੇਗੀਆਂ, ਕਿਸ ਤਰ੍ਹਾਂ ਚਾਰ ਦੀਵਾਰੀਆਂ ਹੋ ਰਹੀਆਂ ਨੇਗੀਆਂ, ਕਿਸ ਤਰ੍ਹਾਂ ਸਾਡੇ ਟੀਚਰ ਜਿਹੜੇ ਉਹ ਬਾਹਰ ਸਿਖਲਾਈ ਲੈਣ ਲਈ ਜਾ ਰਹੇ ਨੇਗੇ। ਕਿਸ ਤਰ੍ਹਾਂ ਸਕੂਲ ਆਫ ਐਮੀਨੈਂਸ ਬਣ ਰਹੇ ਨੇਗੇ, ਕਿਸ ਤਰ੍ਹਾਂ ਸਕੂਲਾਂ ਦੇ ਅੰਦਰ ਮੈਂ ਦੇਖਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਜਾ ਕੇ ਆਏ ਨੇਗੇ, ਉਦਘਾਟਨ ਕਰਕੇ ਆਏ ਨੇ, ਸਵਿਮਿੰਗ ਪੂਲ ਬਣਿਆ। ਪਹਿਲੀ ਵਾਰ ਹੋਇਆ ਕਿ ਸਰਕਾਰੀ ਸਕੂਲ ਦੇ ਅੰਦਰ ਸਵਿਮਿੰਗ ਪੂਲ ਬਣਿਆ। ਇਹ ਤਾਂ ਨਹੀਂ ਇਹਨਾਂ ਦੇ ਸਾਹਮਣੇ ਆਉਂਦਾਗਾ ਕਿਉਂਕਿ ਇਹ ਵਿਚਾਰੇ ਨਾ ਇਹ ਆਪ ਪੜ੍ਹੇ ਨੇਗੇ, ਨਾ ਇਹਨਾਂ ਦੇ ਬੱਚੇ ਪੜ੍ਹੇ ਨੇਗੇ ਸਰਕਾਰੀ ਸਕੂਲਾਂ ਦੇ ਵਿੱਚ। ਇਸੇ ਕਰਕੇ ਇਹਨਾਂ ਨੂੰ ਪੰਜਾਬ ਦੇ ਜਿਹੜੇ ਲੱਖਾਂ ਹੀ ਗਰੀਬ ਲੋਕ ਨੇਗੇ, ਉਹ ਇਹਨਾਂ ਦੀ ਨਜ਼ਰ ਤੋਂ ਪਰਾਂ ਨੇਗੇ, ਦਿਖਾਈ ਨਹੀਂ ਦਿੰਦੇ ਹੈਗੇ। ਇਸੇ ਗੱਲ ਕਰਕੇ ਸਾਡੀ ਜਿਹੜੀ ਗਰੰਟੀ ਅਸੀਂ ਪੂਰੀ ਕੀਤੀ ਆ, ਇਹਨਾਂ ਨੂੰ ਸਮਝ ਨਹੀਂ ਆ ਰਹੀ ਗਰੰਟੀ ਕਿਵੇਂ ਪੂਰੀ ਹੋਗੀ। ਇਹ ਗਰੰਟੀ ਜਿਹੜੀ ਪੰਜਾਂ ਗਰੰਟੀਆਂ ਚੋਂ ਇੱਕ ਗਰੰਟੀ ਜਿਹੜੀ ਆ, ਉਹ ਅਸੀਂ ਇਹ ਪੂਰੀ ਕਰਤੀ ਪੰਜਾਬ ਦੇ ਲੋਕਾਂ ਨਾਲ। ਮਾਨਯੋਗ ਸਪੀਕਰ ਸਾਹਿਬ, ਦੂਜੀ ਅਹਿਮ ਗਰੰਟੀ ਪੰਜਾਬ ਦੇ ਲੋਕਾਂ ਨਾਲ ਅਸੀਂ ਕੀਤੀ ਸੀ ਕਿ ਅਸੀਂ ਪੰਜਾਬ 'ਚ ਦਿੱਲੀ ਦੀ ਤਰਜ਼ ਤੇ, ਜਿਸ ਤਰ੍ਹਾਂ ਦਿੱਲੀ 'ਚ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਨੇ ਮੁਹੱਲਾ ਕਲੀਨਿਕ ਬਣਾਏ ਨੇਗੇ, ਉਹ ਪੰਜਾਬ 'ਚ ਬਣਾਵਾਂਗੇ। ਇਹ ਸਾਡੀ ਗਰੰਟੀ ਸੀ। ਜਦੋਂ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲੇ ਮਹੀਨੇ ਦੇ ਵਿੱਚ ਹੀ ਮੁਹੱਲਾ ਕਲੀਨਿਕ ਬਣਾਉਣ ਦੀ ਜਿਹੜੀ ਆ ਪ੍ਰਵਾਨਗੀ ਦਿੱਤੀ। ਅੱਜ ਪੰਜਾਬ 'ਚ 800 ਤੋਂ ਵੱਧ ਮੁਹੱਲਾ ਕਲੀਨਿਕ ਪੰਜਾਬ ਦੇ ਲੋਕਾਂ ਨੂੰ ਸੇਵਾ ਕਰ ਰਹੇ ਨੇਗੇ ਔਰ 1 ਕਰੋੜ ਤੋਂ ਵੱਧ, 1 ਕਰੋੜ ਤੋਂ ਵੱਧ ਲੋਕਾਂ ਦਾ ਮੁਫਤ ਇਲਾਜ ਤੇ ਉਹਨਾਂ ਦੇ ਟੈਸਟ ਜਿਹੜੇ ਨੇ ਉਹਨਾਂ ਮੁਹੱਲਾ ਕਲੀਨਿਕਾਂ 'ਚ ਹੋ ਗਏ, ਕਿਉਂਕਿ ਇਹ ਨਾ ਤਾਂ ਇਹ ਆਪ ਜਾਂਦੇ ਨੇਗੇ, ਪਰਮਾਤਮਾ ਨਾ ਕਰੇ ਨਾ ਜਾਣ, ਮੈਂ ਤਾਂ ਇਹੀ ਅਰਦਾਸ ਕਰਦਾ ਉਹਨਾਂ ਮੁਹੱਲਾ ਕਲੀਨਿਕਾਂ 'ਚ ਨਾ ਇਹਨਾਂ ਦਾ ਪਰਿਵਾਰ ਜਾਵੇ, ਪਰ ਲੇਕਿਨ ਮੈਂ ਇਹਨਾਂ ਨੂੰ ਜ਼ਰੂਰ ਬੇਨਤੀ ਕਰੂੰਗਾ ਕਿ ਉਹ ਸਾਡੇ ਜਿਹੜੇ ਮੁਹੱਲਾ ਕਲੀਨਿਕ ਉਹ ਦੇਖ ਕੇ ਆਉਣ ਕਿ ਸਾਡੀ ਦੂਜੀ ਜਿਹੜੀ ਸਿਹਤ ਦੀ ਗਰੰਟੀ ਆ ਪੰਜਾਬ 'ਚ, ਉਹ ਗਰੰਟੀ ਵੀ ਜਿਹੜੀ ਆ ਪੰਜਾਬ 'ਚ ਪੂਰੀ ਹੋ ਚੁੱਕੀ ਆ। ਔਰ ਜਿੱਥੇ ਰਹਿੰਦੀ ਆ, ਅਸੀਂ ਬਿਲਕੁਲ ਉਹਦੇ ਲਈ ਬਜਟ ਇਸ ਬਜਟ 'ਚ ਵੀ ਰੱਖਿਆ ਗਿਆ, ਪਿਛਲੇ ਸਾਲ ਵੀ ਰੱਖਿਆ ਸੀਗਾ। ਸੋ ਲਗਾਤਾਰ ਤੀਜਾ ਬਜਟ ਆ, ਲਗਾਤਾਰ ਤਿੰਨੇ ਬਜਟਾਂ ਦੇ ਵਿੱਚ ਅਸੀਂ ਇਹ ਹਜੇ ਵੀ ਜਿਹੜੇ ਜਿੱਥੇ ਜਿੱਥੇ ਰਹਿ ਗਏ ਉੱਥੇ ਬਣਾਉਣ ਦਾ ਅਸੀਂ ਜਿਹੜਾ ਉਹ ਕੰਮ ਚੱਲ ਰਿਹਾ ਹੈਗਾ। ਇਸੇ ਤਰ੍ਹਾਂ ਮੈਂ ਮੋਹਾਲੀ ਦੀ ਗੱਲ ਕਰਾਂ, ਸਾਡੇ ਐਮਐਲਏ ਸਾਹਿਬਾਨ ਕੁਲਵੰਤ ਸਿੰਘ ਮੋਹਾਲੀ ਜੀ, ਉਹਨਾਂ ਦਾ ਹਲਕਾ ਪੈਂਦਾ, ਉੱਥੇ ਲਿਵਰ ਐਂਡ ਬਿਲੀਅਰੀ ਸਾਇੰਸ ਦਾ ਜਿਹੜਾ ਇੱਕ ਹਸਪੀਟਲ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਸਮਝਦਾ 3-4 ਦਿਨ ਪਹਿਲਾਂ ਹੀ ਉਹਦਾ ਉਦਘਾਟਨ ਕਰਕੇ ਆਏ ਨੇ। ਉਹ ਪੰਜਾਬ ਦਾ ਇੱਕੋ ਇੱਕ ਹਸਪੀਟਲ ਆ ਜੀ। ਸਪੀਕਰ ਸਾਹਿਬ, ਤੁਸੀਂ ਵੀ ਲੰਘਦੇ ਵੜਦੇ ਦੇਖ ਕੇ ਆਇਓ, ਪੰਜਾਬ ਦਾ ਇੱਕੋ ਇੱਕ ਹਸਪੀਟਲ ਆ ਜਿਹਦੇ ਅੰਦਰ ਲਿਵਰ, ਜਿਗਰ ਦੀਆਂ ਬਿਮਾਰੀਆਂ, ਲਿਵਰ ਦੀਆਂ ਬਿਮਾਰੀਆਂ ਜਿਹੜੀਆਂ ਨੇਗੀਆਂ, ਉਹ ਠੀਕ ਹੋਣ ਦਾ ਪਹਿਲਾ ਬਣਿਆ। ਨਹੀਂ, ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਦੇਖਦੇ ਹੋ, ਡਾਕਟਰ ਸਾਹਿਬ ਬੈਠੇ ਨੇ, ਡਾਕਟਰ ਸੁੱਖੀ ਜੀ ਚਲੇ ਗਏ, ਹੁਣ ਜ਼ਿਆਦਾ ਉਹ ਨੇ ਕਿ ਡਾਕਟਰ ਬਲਬੀਰ ਜੀ ਬੈਠੇ ਨੇਗੇ। ਪੰਜਾਬ ਦੇ ਅੰਦਰ ਸਿਰਫ ਤੇ ਸਿਰਫ ਕੱਲਾ ਪੀਜੀਆਈ ਦੇ ਵਿੱਚ ਲਿਵਰ ਟ੍ਰਾਂਸਪਲਾਂਟੇਸ਼ਨ ਦਾ ਕੰਮ ਹੁੰਦਾ ਸੀਗਾ। ਔਰ ਮੇਰੀ ਡਾਕਟਰ ਸਾਹਿਬ ਨਾਲ ਗੱਲ ਹੋਈ, ਹੈੱਡ ਆਫ the department ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਜਿਹੜਾ ਹੈਗਾ ਇਸ ਹਸਪੀਟਲ ਦੇ ਵਿੱਚ ਵੀ ਲਿਵਰ ਟ੍ਰਾਂਸਪਲਾਂਟੇਸ਼ਨ ਦਾ ਕੰਮ ਸ਼ੁਰੂ ਕਰ ਦਾਂਗੇ, ਜਦ ਕਿ 70-80 ਲੱਖ ਰੁਪਈਆ ਸਰ, ਮਾਨਯੋਗ ਸਪੀਕਰ ਸਾਹਿਬ, ਜਦ ਕਿ 70-80 ਲੱਖ ਰੁਪਈਆ ਲਿਵਰ ਟਰਾਂਸਪਲਾਂਟੇਸ਼ਨ ਕਰਾਉਣ ਦਾ ਪ੍ਰਾਈਵੇਟ ਹਸਪੀਟਲਾਂ 'ਚ ਖਰਚਾ ਆਉਂਦਾਗਾ। ਇਹ ਸਿੱਖਿਆ ਦੀ ਕ੍ਰਾਂਤੀ ਨਹੀਂ ਹੈਗੀ, ਹੋਰ ਸਿਹਤ ਦੀ ਕ੍ਰਾਂਤੀ ਨਹੀਂ ਹੈਗੀ ਤਾਂ ਹੋਰ ਕੀ ਆ? ਸੋ ਇਹ ਦਿਖਾਈ ਨਹੀਂ ਦਿੰਦੀ ਇਹਨਾਂ ਨੂੰ ਗੱਲਾਂ ਕਿ ਪੰਜਾਬ 'ਚ ਕੀ ਲਾਗੂ ਹੋ ਗਿਆ। ਔਰ ਚੌਥੀ, ਤੀਜੀ ਗਰੰਟੀ ਤੁਹਾਨੂੰ ਯਾਦ ਹੋਊਗਾ, ਪਠਾਨਕੋਟ ਦੇ ਅੰਦਰ ਜਾ ਕੇ ਅਸੀਂ ਪੰਜਾਬ ਦੇ ਨੌਜਵਾਨ ਸੂਰਬੀਰ ਬਹਾਦਰ, ਚਾਹੇ ਉਹ ਮਿਲਟਰੀ ਦੇ ਅੰਦਰ ਨੇਗੇ, ਚਾਹੇ ਉਹ ਮੈਂ ਸਮਝਦਾਗਾ ਪੰਜਾਬ ਪੁਲਿਸ ਦੇ ਅੰਦਰ ਨੇਗੇ, ਉਹਨਾਂ ਨੇ ਗਰੰਟੀ ਦਿੱਤੀ ਸੀ। ਕੀ ਗਰੰਟੀ ਸੀਗੀ? ਕਿ ਅਸੀਂ ਪੰਜਾਬ ਦੇ ਵਿੱਚ ਪਰਮਾਤਮਾ ਨਾ ਕਰੇ ਜੇਕਰ ਕੋਈ ਸ਼ਹੀਦ ਹੋ ਜਾਂਦਾ ਤਾਂ ਉਸ ਦੇ ਪਰਿਵਾਰ ਨੂੰ ਅਸੀਂ 1 ਕਰੋੜ ਰੁਪਈਆ ਸਨਮਾਨ ਰਾਸ਼ੀ, ਸਹਾਇਤਾ ਰਾਸ਼ੀ ਦੇਵਾਂਗੇ। ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸੀਐਮ ਸਾਹਿਬ ਨੇ ਹੁਣੇ ਕਿਹਾ ਕਿ ਉਹ ਅਸੀਂ ਵਾਅਦਾ ਪੂਰਾ ਨਹੀਂ ਕੀਤਾ, ਉਹ ਵਾਅਦਾ ਨਿਭਾਇਆ ਵੀ ਆ ਔਰ ਉਹ ਵਾਅਦਾ 100% ਅਸੀਂ ਲਾਗੂ ਕਰ ਦਿੱਤਾ ਪੰਜਾਬ ਦੇ ਅੰਦਰ। ਇਹ ਵੀ ਇੱਕ ਗਰੰਟੀ ਸੀ ਪੰਜਾਬ 'ਚ। ਇਹ ਗਰੰਟੀਆਂ ਇਹਨੂੰ ਦੀਂਹਦੀਆਂ ਨਹੀਂ ਹੈਗੀਆਂ। ਮੈਂ ਇਸ ਮੰਚ ਤੋਂ ਤਾਂ ਯਾਦ ਕਰਾ ਰਿਹਾਗਾ, ਇਹ ਸਾਰੀਆਂ ਗਰੰਟੀਆਂ ਬਾਰੇ ਲੀਡਰ ਆਫ the opposition ਗੱਲ ਕਰਕੇ ਗਏ ਨੇ। ਸੋ ਇਸ ਤੋਂ ਬਿਨਾਂ ਇੱਕ ਹੋਰ ਬਹੁਤ ਵੱਡਾ ਵਾਅਦਾ ਜਿਹੜਾ ਕਿ ਸ਼ਾਇਦ ਇਹ ਭੁੱਲ ਗਏ, ਇਹ ਯਾਦ ਵੀ ਨਹੀਂ ਰੱਖ ਸਕਦੇ, ਉਹਦਾ ਕਾਰਨ ਆ ਕਿ ਇਹਨਾਂ ਦੇ ਘਰਾਂ ਦੇ ਅੰਦਰ 300 ਯੂਨਿਟ ਬਿਜਲੀ ਦੀ ਖਪਤ ਨਹੀਂ ਹੁੰਦੀ ਹੈਗੀ, ਪਰ ਮਹੀਨੇ ਦੀ 300 ਯੂਨਿਟ ਨਹੀਂ ਖਰਚ ਹੁੰਦੀ ਹੈਗੀ। ਮੈਂ ਸਾਡੇ ਮਿਨਿਸਟਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜ਼ਰੂਰ ਆਪਣੇ ਸਟਾਫ ਤੋਂ ਇਹ ਚੈੱਕ ਕਰਵਾਇਓ ਕਿ ਜਿਹੜੇ ਵੱਡੇ ਵੱਡੇ ਘਰਾਂ ਚੋਂ ਅਰਬਪਤੀਆਂ ਤੋਂ ਜਿੱਤ ਕੇ ਆਏ ਨੇਗੇ, ਇਹਨਾਂ ਦੇ ਘਰ 300 ਯੂਨਿਟ ਹੈਗਾ ਵੀ ਆ ਜਾਂ 600 ਆ ਜਾਂ ਕਿੰਨਾ। ਇਹਨਾਂ ਦੇ ਤਾਂ 15-1500, 2-2 ਹਜ਼ਾਰ ਫੁੱਕਦਾ ਹੋਊਗਾ। ਸੋ ਇਹਨਾਂ ਨੂੰ ਨਹੀਂ ਪਤਾ ਲੱਗਣਾ ਕਿ 300 ਯੂਨਿਟ ਵਾਲੇ ਘਰ ਕਿਹੜੇ ਨੇਗੇ। ਸੋ ਮੇਰਾ ਕਹਿਣ ਦਾ ਭਾਵ ਆ, ਪੰਜਾਬ ਦੇ 90% ਲੋਕ, 90% ਲੋਕਾਂ ਦੇ ਨਾਲ ਜਿਹੜਾ ਵਾਅਦਾ ਸੀਗਾ ਕਿ ਤੁਹਾਡੀ 300 ਯੂਨਿਟ ਦੀ ਅਸੀਂ ਬਿਜਲੀ ਮਾਫ ਕਰਾਂਗੇ, ਉਹ ਪਹਿਲੇ 3 ਮਹੀਨਿਆਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰਾ ਕੀਤਾ। ਇਹ ਵੀ ਇੱਕ ਗਰੰਟੀ ਸੀ ਵੱਡੀ। ਮਾਨਯੋਗ ਸਪੀਕਰ ਸਾਹਿਬ, ਮੈਂ ਤਾਂ ਗੱਲ ਕਰ ਰਿਹਾ, ਇਹ ਵਿਜ਼ਨ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਇਹ ਹੌਸਲਾ ਗਾ, ਇਹ ਕਮਿਟਮੈਂਟ ਆ, ਇਹ ਦ੍ਰਿੜ ਇਰਾਦਾ ਗਾ ਕਿ ਅਸੀਂ ਕੀ ਕਰਨਾ। ਇਹਨਾਂ ਦੇ ਮਨ ਦੇ ਅੰਦਰ ਰੋਡ ਮੈਪ ਆ ਕਿ ਪੰਜਾਬ 'ਚ ਗਰੰਟੀਆਂ ਪੂਰੀਆਂ ਕਿਵੇਂ ਕਰਨੀਆਂ ਨੇ। ਜੇ ਅਸੀਂ ਪੰਜ ਗਰੰਟੀਆਂ 'ਚੋਂ ਚਾਰ ਵੱਡੀਆਂ ਗਰੰਟੀਆਂ, ਚਾਰ ਵੱਡੀਆਂ ਗਰੰਟੀਆਂ ਜਿਹੜੀਆਂ ਵਿਦਇਨ 2 ਇਅਰ ਅਸੀਂ ਪੰਜਾਬ 'ਚ ਪੂਰੀਆਂ ਕਰਤੀਆਂ, ਰਹਿ ਗਈ ਇੱਕ। ਸਾਡੇ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਬੈਠੇ ਨੇਗੇ, ਗਰੰਟੀ ਰਹਿ ਗਈ ਇੱਕ ਸਾਡੀਆਂ ਭੈਣਾਂ ਦੀ, ਮਾਵਾਂ ਦੀ, ਸਾਡੀਆਂ ਮਹਿਲਾਵਾਂ ਦੀ। ਬਿਲਕੁਲ ਇਸ ਹਾਊਸ ਦੇ ਅੰਦਰ ਅਸੀਂ ਬੜੇ ਜ਼ਿੰਮੇਵਾਰੀ ਨਾਲ ਕਹਿੰਦੇ ਹਾਂ ਕਿ ਉਹ ਵੀ ਅਸੀਂ ਗਰੰਟੀ ਪੂਰੀ ਕਰਾਂਗੇ, ਪਰ ਲੇਕਿਨ ਅਸੀਂ ਚਾਰ ਗਰੰਟੀਆਂ ਜਿਹੜੀਆਂ ਨੇ ਉਹ ਅਸੀਂ ਹੁਣ ਤੱਕ ਪੂਰੀਆਂ ਕਰ ਚੁੱਕੇ ਹਾਂ। ਇਸ ਤੋਂ ਬਿਨਾਂ ਮਾਨਯੋਗ ਸਪੀਕਰ ਸਾਹਿਬ, ਕੁਝ ਮੈਂਬਰ ਸਾਹਿਬ ਨੇ ਕਿਹਾ ਕਿ ਪੰਜਾਬ ਦੇ ਅੰਦਰ ਵੈਸੇ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਸਟ ਜਿਹੜੀ ਆ ਉਹ ਤੁਹਾਡੇ ਜਰੀਏ ਲੀਡਰ ਆਫ ਆਪੋਜੀਸ਼ਨ ਨੂੰ ਭੇਜਤੀ ਆ। ਲਿਸਟ ਮੇਰੇ ਕੋਲ ਵੀ ਹੈਗੀ ਸੀਗੀ, ਲਿਸਟ ਭੇਜਤੀ। ਸੋ ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਇਹਦੇ ਬਾਰੇ ਤੁਸੀਂ ਬਿਲਕੁਲ ਆਪੋਜੀਸ਼ਨ ਨੂੰ ਜਾਣੂ ਕਰਾਤਾ ਕਿ ਕਿਹੜੀਆਂ-ਕਿਹੜੀਆਂ ਨੌਕਰੀਆਂ ਦਿੱਤੀਆਂ ਨੇਗੀਆਂ। ਮਾਨਯੋਗ ਸਪੀਕਰ ਸਾਹਿਬ, ਕਈ ਬੰਦਿਆਂ ਨੇ ਕਿਹਾ, ਬਹੁਤ ਸਾਰੇ ਮੈਂਬਰ ਸਾਹਿਬਾਨ ਨੇ ਕਿਹਾ ਕਿ ਐਜੂਕੇਸ਼ਨ ਦਾ ਬਜਟ ਘਟ ਗਿਆ। ਐਜੂਕੇਸ਼ਨ ਦਾ ਬਜਟ ਘਟਿਆ ਨਹੀਂ ਜੀ। ਐਜੂਕੇਸ਼ਨ ਦਾ ਬਜਟ ਜਿਹੜਾ ਹੈਗਾ ਉਹ 11.5% ਅਸੀਂ ਵਾਧੇ ਨਾਲ ਰੱਖਿਆ ਗਿਆ, 11.5% ਵਾਧੇ ਨਾਲ ਰੱਖਿਆ ਗਿਆ। ਪਿਛਲੀ ਵਾਰ ਜਿਹੜਾ ਰਿਵਾਈਜ਼ ਬਜਟ ਸੀਗਾ, ਆਰਈ ਦਾ ਬਜਟ ਸੀਗਾ, ਉਹ 16,058 ਕਰੋੜ ਰੁਪਏ ਸੀਗਾ ਤੇ ਹੁਣ ਅਸੀਂ 16,987 ਕਰੋੜ ਰੁਪਏ ਰੱਖਿਆ ਗਿਆ। ਸੋ 11.5% ਉਹ ਚ ਵਾਧਾ ਹੋਇਆ ਗਾ। ਇਸੇ ਤਰ੍ਹਾਂ ਐਗਰੀਕਲਚਰ ਦੀ ਗੱਲ ਕੀਤੀ ਸੀਗੀ, ਇਆਲੀ ਸਾਹਿਬ ਨੇ ਕੀਤੀ ਸੀ, ਹੋਰ ਮੈਂਬਰ ਸਾਹਿਬਾਨ ਨੇ ਕੀਤੀ ਸੀ। ਇਹਦੇ ਵਿੱਚ ਵੀ ਜੀ ਆਰਈ ਦਾ ਬਜਟ ਜਿਹੜਾ ਹੈਗਾ ਸੀ 13,236 ਸੀਗਾ, ਜਿਹੜਾ ਹੁਣ ਵੱਧ ਕੇ 13,784 ਕਰੋੜ ਰੁਪਏ ਰੱਖਿਆ ਗਿਆ। ਸੋ ਮੇਰਾ ਕਹਿਣ ਦਾ ਭਾਵ ਆ, ਜਿੱਥੇ ਜਿੱਥੇ ਅਸੀਂ ਪੈਸੇ ਰੱਖੇ ਨੇਗੇ, ਉਹ ਸਾਰੇ ਅਸੀਂ ਬਿਲਕੁਲ ਪਾਰਦਰਸ਼ਤਾ ਨਾਲ ਸਾਡੀ ਟੀਮ ਨੇ ਤਿਆਰ ਕੀਤੇ ਨੇ। ਇਸ ਤੋਂ ਬਿਨਾਂ ਮਾਨਯੋਗ ਸਾਡੇ ਆਪੋਜੀਸ਼ਨ ਦੇ ਮੈਂਬਰ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਪੰਜਾਬ ਸਰਕਾਰ ਡੈਟ ਲੈਂਦੀ ਆ, ਕਰਜ਼ਾ ਲੈਂਦੀ ਆ, ਇਸ ਤੋਂ ਬਿਨਾਂ ਹੋਰ ਕਿਹੜਾ ਕਿਹੜਾ ਕਰਜ਼ਾ ਜਿਹੜੀਆਂ ਕਾਰਪੋਰੇਸ਼ਨ ਜਾਂ ਹੋਰ ਐਂਟੀਟੀਜ਼ ਨੇ ਜਿਹੜੀਆਂ, ਉਹਨਾਂ ਨੇ ਕੀ ਕੀ ਲਿਆ ਪੰਜਾਬ ਦੇ ਅੰਦਰ। ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾਗਾ, ਕਿਸੇ ਹੋਰ ਕਾਰਪੋਰੇਸ਼ਨ ਨੇ ਕੋਈ ਵੀ ਕਰਜ਼ਾ ਨਹੀਂ ਲਿਆ। ਪਰ ਲੇਕਿਨ ਮੈਂ ਇਹ ਵੀ ਸਪਸ਼ਟ ਕਰਨਾ ਚਾਹੁੰਦਾਗਾ ਕਿ ਪੰਜਾਬ 'ਚ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਤਾਂ ਉਦੋਂ ਰੂਰਲ ਡਿਵੈਲਪਮੈਂਟ ਬੋਰਡ ਦੇ ਰਾਹੀਂ, ਮੰਡੀ ਬੋਰਡ ਦੇ ਰਾਹੀਂ, ਰੂਰਲ ਡਿਵੈਲਪਮੈਂਟ ਬੋਰਡ ਦੇ ਰਾਹੀਂ 5450 ਕਰੋੜ ਰੁਪਏ, ਮੰਡੀ ਬੋਰਡ ਦੇ ਰਾਹੀਂ 4080 ਕਰੋੜ ਰੁਪਏ, ਟੋਟਲ ਯਾਨੀ ਕਿ 9530 ਕਰੋੜ ਰੁਪਇਆ ਲੈ ਕੇ ਇਹਨਾਂ ਨੇ ਉਦੋਂ ਇੱਕ ਕਰਜ਼ਾ ਮਾਫੀ ਦੀ ਸਕੀਮ ਚਲਾਈ ਸੀ। ਲਿਆ ਕਿੰਨਾ ਸੀ? 9530 ਕਰੋੜ ਰੁਪਇਆ, ਪਰ ਲੇਕਿਨ ਮਾਫ ਕਿੰਨਾ ਕੀਤਾ ਸੀ ਕਿਸਾਨਾਂ ਦਾ? 4400 ਕਰੋੜ ਰੁਪਇਆ ਕੀਤਾ ਸੀਗਾ। ਆਹ ਜਿਹੜਾ ਤੁਹਾਡੇ ਸਾਹਮਣੇ ਆ ਕਿ 9530 ਕਰੋੜ ਰੁਪਇਆ ਇਹਨਾਂ ਨੇ ਮੰਡੀ ਬੋਰਡ ਤੇ ਵੀ ਲੈ ਲਿਆ ਸੀਗਾ, ਜਿਹੜੀ ਕਿ ਗੱਲ ਸਾਡੇ ਨਾਲ ਕਰਦੇ ਨੇ। ਇਸ ਤੋਂ ਬਿਨਾਂ ਜਿਹੜੀਆਂ ਇਹਨਾਂ ਦੀਆਂ ਲਾਇਬਿਲਟੀਜ਼ ਜਿਹੜੀਆਂ ਪੈਂਡਿੰਗ ਛੱਡ ਗਏ ਸੀਗੇ ਸਰ, ਮਾਨਯੋਗ ਸਪੀਕਰ ਸਾਹਿਬ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਜਿਹੜੀਆਂ ਲਾਇਬਿਲਟੀਜ਼ ਪੈਂਡਿੰਗ ਛੱਡ ਗਏ ਸੀ ਲਗਭਗ 6279 ਕਰੋੜ ਰੁਪਏ ਸਰ, ਇਹ ਜਾਂਦੇ ਜਾਂਦੇ ਪੈਂਡਿੰਗ ਛੱਡ ਗਏ ਸੀਗੇ, ਜਿਹੜੇ ਦੇਣੇ ਸੀਗੇ, ਉਹ ਸਾਰੇ ਅਸੀਂ ਪੇ ਕਰ ਚੁੱਕੇ ਹਾਂ, ਜਿਹਦੇ ਵਿੱਚ ਆਟਾ ਦਾਲ ਸਕੀਮ ਦੇ ਲਗਭਗ 376 ਕਰੋੜ ਰੁਪਏ, ਜਿਹੜੀ PSIDC ਆ, PFC ਕਹਿੰਦੇ ਜਿਹਨੂੰ ਆਪਾਂ, ਉਹਦੇ 347 ਕਰੋੜ ਰੁਪਏ। ਇਸੇ ਤਰ੍ਹਾਂ
ਸ਼ੂਗਰ ਫੈਡ, ਸ਼ੂਗਰ ਫੈਡ ਗੰਨੇ ਦਾ।
ਹਾਂਜੀ, ਸ਼ੂਗਰ ਫੈਡ ਦੇ ਸਰ 460 ਕਰੋੜ ਰੁਪਏ, 460 ਕਰੋੜ ਰੁਪਏ। ਸੋ ਜਿਹੜੀ ਸੈਂਟਰਲ ਦੀਆਂ ਸਕੀਮਾਂ ਸੀਗੀਆਂ, ਉਹਨਾਂ ਦੇ ਪੈਸੇ ਪੇ ਨਹੀਂ ਕਰਕੇ ਗਏ ਸੀਗੇ, ਉਹਦੇ ਵਿੱਚ ਵੀ 1750 ਕਰੋੜ ਰੁਪਏ। ਪਾਵਰ ਸਬਸਿਡੀ ਦੀ ਜਿਹੜਾ ਏਰੀਅਰ ਪੈਂਡਿੰਗ ਪਿਆ ਸੀਗਾ 9000 ਚੋਂ, ਉਹ ਵੀ 2468 ਕਰੋੜ ਪਾਵਰ ਸਬਸਿਡੀ ਦਾ ਰਹਿੰਦਾ ਸੀ ਸਰ 9000 ਨੂੰ ਛੱਡ ਕੇ, ਇਹ 9000 ਨੂੰ ਛੱਡ ਕੇ ਆਗਾ 2468 ਕਰੋੜ ਰੁਪਏ। ਇਹ ਸਾਰੇ ਪੈਸੇ ਜਿਹੜੇ ਨੇਗੇ, ਉਹ ਵੀ ਅਸੀਂ ਆਲਰੇਡੀ ਇਹ ਸਰਕਾਰ ਨੇ ਪੇ ਕੀਤੇ ਨੇਗੇ। ਇਸ ਤੋਂ ਬਿਨਾਂ ਸਰ, ਯੂਜੀਸੀ ਪੇ ਸਕੇਲ, ਜਿਹੜਾ ਕਿ ਜੁਡੀਸ਼ੀਅਲ ਕਮਿਸ਼ਨ ਦਾ, ਸਾਡੀ ਜੁਡੀਸ਼ਰੀ, ਸਾਡੇ ਜੱਜ ਸਾਹਿਬਾਨ ਲਗਾਤਾਰ ਪੰਜਾਬ 'ਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ, ਲਗਾਤਾਰ ਲੋਕਾਂ ਨੂੰ ਜਸਟਿਸ, ਨਿਆਂ ਦੇ ਰਹੇ ਨੇਗੇ, ਉਹਨਾਂ ਦਾ ਪੇ ਕਮਿਸ਼ਨ ਸੀ ਜਿਹੜਾ, ਉਹ ਲਾਗੂ ਨਹੀਂ ਕੀਤਾ ਸੀਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਫਾਈਲ ਦੇਖੀ, ਇਮੀਡੀਏਟਲੀ ਆਰਡਰ ਕੀਤਾ ਕਿ ਪੇ ਸਕੇਲ ਲਾਗੂ ਕੀਤਾ ਜਾਵੇ ਔਰ ਥੋੜੇ ਦਿਨ ਪਹਿਲਾਂ ਜਿਹੜਾ ਉਹਨਾਂ ਦੇ ਭੱਤੇ ਪੈਂਡਿੰਗ ਪਏ ਸੀਗੇ, ਉਹ ਵੀ ਲਾਗੂ ਕਰ ਦਿੱਤੇ ਗਏ ਨੇਗੇ। ਸੋ ਮੇਰਾ ਕਹਿਣ ਦਾ ਭਾਵ ਹੈ, ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਅਸੀਂ ਲਾਗੂ ਕਰ ਰਹੇ ਹਾਂ, ਜਦ ਕਿ ਕੇਂਦਰ ਸਰਕਾਰ ਨੇ ਸਾਡਾ, ਮਾਨਯੋਗ ਸੀਐਮ ਸਾਹਿਬ, ਦੇਖਣ ਵਾਲੀ ਗੱਲ ਆ, ਸਾਡੇ ਮੈਂਬਰ ਸਾਹਿਬਾਨ ਚਲੇ ਗਏ, ਅਸ਼ਵਨੀ ਜੀ, ਉਹ ਗੱਲ ਕਰਦੇ ਸੀ ਕੇਂਦਰ ਸਰਕਾਰ ਮਦਦ ਕਰਦੀ ਆ। 8000 ਕਰੋੜ ਰੁਪਇਆ, 8000 ਕਰੋੜ ਰੁਪਇਆ ਜਿਹੜਾ ਉਹ ਨੈਸ਼ਨਲ ਹੈਲਥ ਮਿਸ਼ਨ ਦਾ, ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀ ਡਿਵੈਲਪਮੈਂਟ ਫੰਡ ਦਾ ਅਤੇ ਸਪੈਸ਼ਲ ਅਸਿਸਟੈਂਸ ਜਿਹੜੀ ਸਟੇਟ ਦੀ ਕੈਪੀਟਲ ਲਈ ਮਿਲਦੀ ਆ, ਉਹਦਾ ਵੀ ਸਰ ਉਹਨਾਂ ਨੇ ਵਿਦਹੈਲਡ ਕੀਤਾ ਹੋਇਆ, ਰੋਕਿਆ ਹੋਇਆ ਹੈਗਾ। ਸੋ ਮੈਂ ਸਮਝਦਾ ਬਹੁਤ ਵੱਡਾ ਅਨਿਆਂ ਗਾ। ਜਿਸ ਤਰ੍ਹਾਂ ਸਾਡੇ ਕੈਬਨਿਟ ਕਲੀਗ ਅਮਨ ਜੀ ਨੇ ਕਿਹਾ ਸੀਗਾ ਕਿ ਅਸੀਂ ਪੰਜਾਬ ਦਾ ਹਰ ਇੱਕ ਨਾਗਰਿਕ, ਪੰਜਾਬ ਦਾ ਹਰ ਇੱਕ ਬਸ਼ਿੰਦਾ ਕੇਂਦਰੀ ਕਰਾਂ 'ਚ ਹਿੱਸਾ ਪਾਉਂਦਾਗਾ, ਜੀਐਸਟੀ ਪੇ ਕਰਦਾਗਾ, ਬਹੁਤ ਸਾਰੇ ਟੈਕਸ ਪੇ ਕਰਦਾਗਾ ਔਰ ਸੈਂਟਰ ਦੇ ਲਈ ਅਸੀਂ ਸਰਹੱਦ ਦੇ ਉੱਤੇ ਲੜਦੇ ਆਂਗੇ ਲਗਾਤਾਰ। ਸੋ ਮੇਰਾ ਕਹਿਣ ਦਾ ਭਾਵ ਆ, ਸਾਡਾ ਹੱਕ ਆ ਉਹ, ਸਾਡਾ ਹੱਕ ਆਗਾ, ਅਸੀਂ ਕੋਈ ਭੀਖ ਨਹੀਂ ਮੰਗਦੇ ਹੈਗੇ। ਸੋ ਇਹ ਹੱਕ ਸਾਡਾ ਮਿਲਣਾ ਵੀ ਚਾਹੀਦਾ। ਔਰ ਦੂਜੇ ਪਾਸੇ ਜਿਹੜੀ ਉਹ ਗੱਲ ਕਰਦੇ ਕਿ ਸਕੀਮ ਆ, ਉਹ ਸਕੀਮਾਂ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਸਰ ਸ਼ੁਰੂ ਕਰਦੀ ਆ, ਉਹਨਾਂ ਸਕੀਮਾਂ ਦੇ ਵਿੱਚ ਵੀ ਅਸੀਂ 60-40 ਦੀ ਰੇਸ਼ੋ ਦੇ ਨਾਲ ਹਿੱਸਾ ਪਾਉਂਦੇ ਆ। ਬਹੁਤ ਸਾਰੀਆਂ ਸਕੀਮਾਂ ਕੇਂਦਰ ਸਰਕਾਰ ਸ਼ੁਰੂ ਕਰ ਦਿੰਦੀ ਆ, ਬਾਅਦ ਚ ਅੱਧ ਬਾਟੇ ਛੱਡ ਕੇ ਭੱਜ ਜਾਂਦੀ ਆ। ਉਹ ਸਟੇਟ ਜਿਹੜੇ ਅਸੀਂ ਹਰੇਕ ਸਟੇਟ ਮੈਂ ਸਮਝਦਾ ਓਨ ਕਰਦਾਗਾ। ਇਸੇ ਤਰ੍ਹਾਂ ਜਿਸ ਤਰ੍ਹਾਂ ਜਿਹੜੇ ਸਾਡੇ ਟੀਚਰ ਸੀਗੇ, ਉਹਨਾਂ ਨੂੰ ਪੱਕੇ ਕਰਨ ਦੀ ਪ੍ਰਕਿਰਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਸਾਰੇ ਟੀਚਰਾਂ ਦੀ ਬਾਂਹ ਫੜੀ। ਲਗਭਗ 12,000 ਦੇ ਕਰੀਬ ਉਹ ਟੀਚਰ ਜਿਹੜੇ ਨੇਗੇ ਪੰਜਾਬ 'ਚ ਪੱਕੇ ਕੀਤੇ ਗਏ ਔਰ ਉਹਨਾਂ ਤਨਖਾਹ ਜਿਹੜੀ ਸੀ, ਮੈਨੂੰ ਹਾਊਸ ਨੂੰ ਦੱਸਦਿਆਂ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਉਹਨਾਂ ਨੂੰ ਹੁਣ ਤਨਖਾਹ ਜਿਹੜੀ ਆ ਹੁਣ ਅਸੀਂ 25,000 ਤੇ ਕਰਤੀ, ਜਿਹੜੀ ਕਿ ਇਹਨਾਂ ਦੀ ਸਰਕਾਰ ਦੇ ਸਮੇਂ 6000, 5000 ਰੁਪਏ ਹੁੰਦੀ ਸੀ, 5 ਜਾਂ 6000 ਹੁੰਦੀ ਸੀ। ਅੱਜ ਉਹ ਪੰਜਾਬ 'ਚ 25,000 ਰੁਪਏ ਉਹਨਾਂ ਦੀ 25,000 ਤੋਂ ਵੱਧ ਜਿਹੜੀ ਆ ਤਨਖਾਹ ਹੋਈ ਆ।
ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਸਰ, ਰੈਵਨਿਊ ਗਰੋਥ ਦੀ ਗੱਲ ਕਰੀਏ, ਔਨ ਟੈਕਸ ਰੈਵਨਿਊ ਦੀ ਗੱਲ ਕਰੀਏ, ਤਾਂ ਸਾਡਾ ਜੇ ਟੋਟਲ 22-23 ਦਾ ਕਰੀਏ, 22-23 'ਚ 13% ਹੋਇਆ ਸੀਗਾ। ਹੁਣ ਫਰਵਰੀ, ਕੱਲ ਵੀ ਸੀਐਮ ਸਾਹਿਬ ਨੇ ਜ਼ਿਕਰ ਕੀਤਾ ਸੀਗਾ, ਫਰਵਰੀ ਜਿਹੜਾ 24 ਤੱਕ 14% ਦੀ ਗਰੋਥ ਹੋਈ ਆ, ਜਦ ਕਿ ਸਾਡੇ ਸਾਹਮਣੇ ਵਾਲੇ ਜਿਹੜੇ ਸਾਥੀ ਵਾਕਆਊਟ ਕਰਕੇ ਚਲੇ ਗਏ, ਉਹਨਾਂ ਦੇ ਸਮੇਂ 6% ਹੋਈ ਸੀ। ਜਿਹੜੇ ਇੱਧਰ ਸਾਡੇ ਸਾਥੀ ਦੋ ਰਹਿ ਗਏ ਜਾਂ ਤਿੰਨ ਰਹਿ ਗਏ, ਸੌਰੀ, ਉਹ ਤਿੰਨ ਰਹਿ ਗਏ, ਉਹਨਾਂ ਦੇ ਸਮੇਂ ਸਿਰਫ 8% ਹੋਈ ਸੀ। ਉਹਨਾਂ ਦੇ ਸਮੇਂ 8% ਦੀ ਗਰੋਥ ਹੋਈ ਸੀ, ਇੱਧਰਲਿਆਂ ਦੇ ਪਾਸੇ 6% ਹੋਈ ਸੀ। ਔਰ ਸਾਡੀ ਜਿਹੜੀ ਸਰਕਾਰ ਦੇ ਸਮੇਂ, ਸਰਦਾਰ ਭਗਵੰਤ ਸਿੰਘ ਦੀ ਸੋਚ ਨੂੰ ਮੈਂ ਸਲਾਮ ਕਰਦਾਗਾ ਕਿ ਇਹਨਾਂ ਦੇ ਸਮੇਂ 14% ਦਾ ਇੱਕ ਵੱਡਾ ਇਜ਼ਾਫਾ, ਯਾਨੀ 6 ਦੁਣੀ 12, 12 ਤੋਂ ਵੀ ਡਬਲ ਹੋ ਗਿਆ। ਇਹ ਨੇਕ ਨੀਤੀ ਦੀ ਗੱਲ ਹੈ ਸਰ, ਜੋ ਪਾਠ ਸਾਨੂੰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਪੜਾਇਆਗਾ, ਮੈਂ ਸਮਝਦਾ ਕਿ ਉਹਦੇ ਕਾਰਨ ਇਹ ਪੋਸੀਬਲ ਹੋਇਆਗਾ। ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹੁਣੇ ਕਿਹਾ ਕਿ ਪੰਜਾਬ ਦੇ ਐਕਸਾਈਜ਼, ਸਾਰੇ ਬੰਦੇ ਵਿਅਕਤੀ ਨੋਟ ਕਰ ਲੈਣ, ਕਈ ਵਾਰ ਪ੍ਰੈਸ ਦੇ ਅੰਦਰ ਜਾ ਕੇ ਗਲਤ ਅੰਕੜੇ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਉਹ। ਜਦੋਂ ਅਸੀਂ ਸਰਕਾਰ ਚ ਆਏ ਸੀ ਸਰ, ਮਾਨਯੋਗ ਸਪੀਕਰ ਸਾਹਿਬ, ਜਦੋਂ ਸਰਕਾਰ ਚ ਆਏ ਉਸ ਸਮੇਂ ਮਾਲੀਆ ਰੈਵਨਿਊ ਕਿੰਨਾ ਆਉਂਦਾ ਸੀਗਾ ਸਾਨੂੰ ਐਕਸਾਈਜ਼ ਤੋਂ? 6151। ਮੈਂ ਬੜਾ ਜ਼ਿੰਮੇਵਾਰੀ ਨਾਲ ਕਹਿ ਰਿਹਾ, 6151 ਕਰੋੜ ਰੁਪਏ ਉਸ ਸਮੇਂ ਸਰਕਾਰ ਨੂੰ ਆਉਂਦਾ ਸੀਗਾ। ਅੱਜ ਉਹ ਅਸੀਂ 10,350 ਕਰੋੜ ਤੋਂ ਉੱਪਰ ਕਰਨ ਦਾ ਟੀਚਾ ਇਸ ਸਾਲ ਰੱਖਿਆ, 10,350 ਕਰੋੜ ਰੁਪਏ। ਇਹ ਕਿਉਂ ਹੋਇਆ? ਜੋ ਪੰਜਾਬ ਤੋਂ ਅਦਰ ਸਟੇਟ ਤੋਂ ਲਿਆ ਕੇ ਪੰਜਾਬ ਸਮਗਲਿੰਗ ਕਰਦੇ ਸੀ। ਤੁਹਾਨੂੰ ਪਤਾ ਹੋਊਗਾ ਕਿ ਜਦੋਂ ਇੱਥੇ ਜਿਹੜੇ ਅੱਜ ਕੱਲ੍ਹ ਬੀਜੇਪੀ ਚ ਨੇ ਕੈਪਟਨ ਸਾਹਿਬ, ਉਹਨਾਂ ਦੀ ਸਰਕਾਰ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਤਾਂ ਉਸ ਸਮੇਂ ਪੰਜਾਬ 'ਚ ਲਗਭਗ 128 ਮੌਤਾਂ ਹੋਈਆਂ ਸੀ ਸਰ। ਉਸ ਸਮੇਂ 128 ਮੌਤਾਂ ਹੋਈਆਂ ਸੀਗੀਆਂ, ਉਹ ਜ਼ਹਿਰੀਲੀ ਸ਼ਰਾਬ ਪਿਲਾਉਣ ਦੇ ਕਾਰਨ ਹੋਈਆਂ ਸੀਗੀਆਂ। ਗਰੀਬ ਬੰਦਿਆਂ ਕੋਲੇ, ਗਰੀਬ ਬੰਦਿਆਂ ਨੂੰ ਜਿਹੜੀ ਆ ਉਹ ਸ਼ਰਾਬ ਵੇਚਦੇ ਸੀਗੇ, ਉਹਦਾ 128 ਮੌਤਾਂ ਹੋਈਆਂ ਸੀਗੀਆਂ ਪੰਜਾਬ ਦੇ ਅੰਦਰ। ਇਹ ਤਾਂ ਮੈਂ ਸਮਝਦਾ ਪੋਸੀਬਲ ਹੋਇਆ ਕਿ ਪੰਜਾਬ 'ਚ ਇੱਕ ਨਵੀਂ ਐਕਸਾਈਜ਼ ਦੀ ਪਾਲਿਸੀ ਆਈ ਆ। ਇਸੇ ਤਰ੍ਹਾਂ ਹੈ ਜੀ, ਆ ਤੁਸੀਂ ਜਦੋਂ ਹੱਕ ਮੰਗਣ ਲਈ ਗਏ ਸੀ, ਤੁਹਾਡੇ ਤੇ FIR ਹੋ ਗਈ ਸੀ।
FIR ਸਾਡੇ ਤੇ ਹੋ ਗਈ ਸੀ ਉਹਦੀ। FIR ਸਾਡੇ ਤੇ ਹੋ ਗਈ ਸੀ।
ਤਰੀਕਾਂ ਪੈਂਦੀਆਂ ਨੇ, ਕੋਈ ਗੱਲ ਨਹੀਂ ਪੈਣ ਹੈ ਜੀ। ਜੀ, ਇਸੇ ਤਰ੍ਹਾਂ ਸਾਡੇ ਮੈਂਬਰ ਸਾਹਿਬ ਰਾਜਾ ਵੜਿੰਗ ਜੀ ਨੇ ਕੈਪੀਟਲ ਦੀ ਗੱਲ ਕੀਤੀ ਸੀ ਕਿ ਕੈਪੀਟਲ ਐਕਸਪੈਂਡੀਚਰ ਕਿੰਨਾ ਹੋਇਆ ਜੀ। ਮੈਂ ਥੋੜਾ ਜਿਹਾ ਪਿੱਛੇ ਜਾਊਂਗਾ, ਥੋੜਾ ਜਿਹਾ ਪਿੱਛੇ ਜਾਊਂ, ਜ਼ਿਆਦਾ ਨਹੀਂ ਜਾਂਦਾ ਸਪੀਕਰ ਸਾਹਿਬ। 2017-18 ਚ ਇਹਨਾਂ ਦੀ ਸਰਕਾਰ ਆ ਗਈ ਸੀ ਸਰ, ਮਾਨਯੋਗ ਕਾਂਗਰਸ ਪਾਰਟੀ ਦੀ ਜਿਹੜੀ, 17-18 ਚ 2352 ਰੁਪਏ ਜੀ, 18-19 ਚ 2412 ਰੁਪਏ ਜੀ, 19-20 ਚ 2199 ਰੁਪਏ ਜੀ, ਔਰ ਸਾਡੀ ਸਰਕਾਰ ਨੇ ਸਰ ਪਹਿਲੇ ਸਾਲ ਹੀ 6667 ਰੁਪਏ ਜੀ, ਦੂਜੀ ਵਾਰ 6400 ਰੁਪਏ ਜੀ। ਸੋ ਕਿੰਨਾ ਵੱਧ ਗਿਆ ਸਰ? 2000 ਤੋਂ 6000 ਟਪਾਤਾ, ਯਾਨੀ ਕਿ ਤਿੰਨ ਗੁਣਾ ਵਧਾਤਾ ਅਸੀਂ ਨੇ ਸਰ। ਸੋ ਇਹ ਕਹਿੰਦੇ ਨੇ ਕੈਪੀਟਲ ਨਹੀਂ ਹੋ ਰਿਹਾ, ਇਹ ਕੈਪੀਟਲ ਐਕਸਪੈਂਡੀਚਰ ਹੋ ਰਿਹਾ ਸਰ। ਇਹ ਸਰਕਾਰੀ ਅੰਕੜੇ ਨੇਗੇ, ਮੇਰੇ ਨਹੀਂ ਬਣਾਏ ਹੋਏ, ਡਿਪਾਰਟਮੈਂਟਾਂ ਦੇ ਆਏ ਨੇਗੇ। ਸੋ ਮੇਰਾ ਕਹਿਣ ਦਾ ਭਾਵ ਆ, ਇਹ ਜਿਹੜਾ ਅੱਜ ਕਾਂਗਰਸ ਪਾਰਟੀ ਇੱਥੇ ਡਰਾਮਾ ਕਰਦੀ ਹੈ ਕਿ ਪੰਜਾਬ 'ਚ ਅਸੀਂ ਆਹ ਨਹੀਂ ਕੀਤਾ, ਅਸੀਂ ਉਹ ਨਹੀਂ ਕੀਤਾ, ਸਾਰੇ ਕੰਮ ਲਗਾਤਾਰ ਜਿਹੜੇ ਨੇਗੇ ਉਹ ਪੰਜਾਬ 'ਚ ਜਾਰੀ ਨੇ। ਇਸੇ ਤਰ੍ਹਾਂ ਮੈਂ ਇੱਕ ਛੋਟੀ ਜਿਹੀ ਗੱਲ ਕਰਕੇ ਜ਼ਿਆਦਾ ਸਮਾਂ ਨਹੀਂ ਲਵਾਂਗਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਜਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਾਂ ਪੀਏਯੂ ਲੁਧਿਆਣਾ, ਮੈਂ ਤਿੰਨ ਵੱਡੀਆਂ ਯੂਨੀਵਰਸਿਟੀਆਂ ਦੀ ਗੱਲ ਕਰੂੰ। ਜੀਐਨਡੀ ਲੁਧਿਆਣਾ ਜਿਹੜੀ, ਸੌਰੀ, ਅੰਮ੍ਰਿਤਸਰ, ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਅੰਮ੍ਰਿਤਸਰ, ਹੋਰ ਵੀ ਬਹੁਤ ਸਾਰੀਆਂ ਯੂਨੀਵਰਸਿਟੀਆਂ ਨੇ, ਉਹਨਾਂ ਨੂੰ ਵੀ ਅਸੀਂ ਕੈਪੀਟਲ ਜਿਹੜੀ, ਸੌਰੀ, ਅਸਿਸਟੈਂਸ ਆ ਉਹ ਜਾਰੀ ਰੱਖਦੇ ਹਾਂ। ਜੇ ਇਸੇ ਤਰ੍ਹਾਂ ਗੱਲ ਕਰੀਏ 19-20 ਚ, 19-20 ਚ ਪੰਜਾਬੀ ਯੂਨੀਵਰਸਿਟੀ ਨੂੰ 140 ਕਰੋੜ ਰੁਪਏ ਜਾਂਦਾ ਸੀਗਾ ਸਰ, 20-21 ਚ 157 ਕਰੋੜ ਰੁਪਏ ਜਾਂਦਾ ਸੀ ਸਰ। ਅਸੀਂ ਆਉਣ ਸਾਰ ਪਹਿਲੇ ਸਾਲ ਹੀ 200 ਕਰੋੜ ਰੁਪਇਆ, ਪਹਿਲੇ ਸਾਲ 200 ਕਰੋੜ ਰੁਪਇਆ। ਔਰ ਦੂਜੇ ਸਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਿਲਕੁਲ ਜਦੋਂ ਯੂਨੀਵਰਸਿਟੀ ਗਏ, ਉੱਥੇ ਜਾ ਕੇ ਦੇਖਿਆ ਕਿ ਵਿੱਤੀ ਹਾਲਾਤ ਪੰਜਾਬੀ ਯੂਨੀਵਰਸਿਟੀ ਦੇ ਬਹੁਤ ਮਾੜੇ ਨੇਗੇ, ਤਾਂ 360 ਕਰੋੜ ਰੁਪਇਆ, 360 ਕਰੋੜ ਰੁਪਇਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਜਾ ਰਿਹਾ ਸਰ। ਇਸ ਵਾਰ ਕਿੰਨਾ ਰੱਖਿਆ? 375 ਕਰੋੜ ਰੁਪਇਆ, 375 ਕਰੋੜ ਰੁਪਇਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਲਈ ਰੱਖਿਆ ਗਿਆ। ਤੇ ਇਸ ਤੋਂ ਬਾਅਦ ਮੈਂ ਸਮਝਦਾ ਹੋਰ ਅਸੀਂ ਕੀ ਕਰ ਸਕਦੇ ਹਾਂ? ਇਹ ਝੂਠ ਬੋਲਣ ਦੇ ਮਾਹਰ ਲੋਕ ਨੇ। ਇਸੇ ਤਰ੍ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਅਸੀਂ ਇਹਨਾਂ ਦੇ ਸਮੇਂ 36 ਕਰੋੜ ਰੁਪਇਆ ਗਿਆ ਸੀਗਾ। ਲਾਸਟ ਈਅਰ ਅਸੀਂ 50 ਦਿੱਤਾ, ਇਸ ਸਾਲ ਅਸੀਂ 101 ਦਿੱਤਾ ਸੀ ਜਿਹੜਾ ਚਾਲੂ ਸਾਲ ਦੇ ਦੌਰਾਨ। ਅਗਲੇ ਸਾਲ ਲਈ ਅਸੀਂ ਸਰ 140 ਕਰੋੜ ਰੁਪਈਆ ਰੱਖਿਆ ਗਿਆ। ਇੱਕ ਬਹੁਤ ਵੱਡੀ ਰਾਸ਼ੀ ਜਿਹੜੀ ਆ, ਕਿਉਂਕਿ ਚੰਡੀਗੜ੍ਹ ਯੂਨੀਵਰਸਿਟੀ ਸਾਡੇ ਬਹੁਤ ਸਾਰੇ ਪੰਜਾਬ ਦੇ ਕਾਲਜ ਉਸ ਦੇ ਅਧੀਨ ਆਉਂਦੇ ਨੇ। ਇਸੇ ਤਰ੍ਹਾਂ ਪੀਏਯੂ ਦੀ ਗੱਲ ਕਰਾਂ, ਪੀਏਯੂ ਦੀ ਸਰ 475 ਕਰੋੜ ਰੁਪਇਆ ਜਿਹੜਾ ਇਸ ਚਾਲੂ ਸਾਲ ਦੌਰਾਨ ਦਿੱਤਾ ਗਿਆ ਔਰ 471 ਕਰੋੜ ਰੁਪਇਆ ਸਰ ਅਸੀਂ ਅਗਲੇ ਸਾਲ ਲਈ ਰੱਖਿਆ ਗਿਆ। ਔਰ ਇਸੇ ਤਰ੍ਹਾਂ ਕੈਪੀਟਲ ਐਕਸਪੈਂਡੀਚਰ ਲਈ ਚੰਡੀਗੜ੍ਹ ਯੂਨੀਵਰਸਿਟੀ 'ਚ ਹੋਸਟਲ ਬਣਾਉਣ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਜਾ ਕੇ ਆਏ ਤੇ ਮਾਨਯੋਗ ਸੀਐਮ ਸਾਹਿਬ, 40 ਕਰੋੜ ਰੁਪਇਆ। ਔਰ 40 ਕਰੋੜ ਰੁਪਇਆ ਜਿਹੜਾ ਹੈਗਾ ਉਹ ਲੁਧਿਆਣੇ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਆ, ਉਹਦੇ ਵੀ ਅਸੀਂ ਲੈਬਸ ਬਣਾਉਣ ਲਈ ਰੱਖੇ ਨੇਗੇ। ਇਸੇ ਤਰ੍ਹਾਂ ਮਾਨਯੋਗ ਲੀਡਰ ਆਫ the opposition ਨੂੰ ਸ਼ਾਇਦ ਪਤਾ ਨਹੀਂ, ਕਈ ਗੱਲਾਂ ਭੁੱਲ ਜਾਂਦੇ ਨੇ ਕਿ ਇਹ ਪਤਾ ਨਹੀਂ ਸ਼ਾਇਦ ਉਮਰ ਦਾ ਕੋਈ ਤਕਾਜ਼ਾ ਨਾ ਹੋਵੇ। ਪੀਏਯੂ ਦਾ ਜਿਹੜਾ ਇਹ ਪੇ ਸਕੇਲ ਦੀ ਗੱਲ ਕਰਦੇ ਸੀਗੇ, ਉਹ ਅਸੀਂ 1/4/2023 ਤੋਂ ਸਰ ਉਹ ਲਾਗੂ ਹੈਗਾ। ਸੋ ਇਹਨਾਂ ਨੂੰ ਮੈਂ ਯਾਦ ਕਰਾ ਦਾਂ ਕਿ ਉਹ ਜਿਹੜਾ ਆਪਣਾ ਪੇ ਸਕੇਲ ਆ, ਉਹ ਪੰਜਾਬ 'ਚ ਲਾਗੂ ਆ। ਸੋ ਮੇਰਾ ਕਹਿਣ ਲਗਭਗ ਸਾਰੀਆਂ ਜਿੰਨੀਆਂ ਗੱਲਾਂ ਸੀਗੀਆਂ, ਪੋਲੀਟੀਕਲ ਗੱਲਾਂ ਨੂੰ ਛੱਡ ਕੇ, ਸਾਰੀਆਂ ਦਾ ਮੈਂ ਅੱਜ ਇਸ ਮੰਚ ਤੋਂ, ਪਵਿੱਤਰ ਸਦਨ ਤੋਂ ਆਪੋਜੀਸ਼ਨ ਦੇ ਮੈਂਬਰ ਸਾਹਿਬਾਨ ਨੂੰ ਵੀ ਦਿੱਤਾ ਗਿਆ। ਔਰ ਜੇਕਰ ਫਿਰ ਵੀ ਕਿਸੇ ਦਾ ਤੌਖਲਾ ਹੋਊਗਾ ਤਾਂ ਮੇਰੇ ਨਾਲ ਮੇਰੇ ਦਫ਼ਤਰ 'ਚ ਵੀ ਆ ਕੇ ਸੰਪਰਕ ਕਰ ਸਕਦੇ ਨੇ। ਸੋ ਮੈਂ ਸਮਝਦਾ ਇਹ ਜਿਹੜਾ ਬਜਟ ਆ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਦੀ ਰਹਿਨੁਮਾਈ ਹੇਠ ਉਹਨਾਂ ਦੀ ਯੋਗ ਤੇ ਸੁਚੱਜੀ ਅਗਵਾਈ ਦੇ ਵਿੱਚ ਬੜੇ ਅੱਛੇ ਤਰੀਕੇ ਦੇ ਨਾਲ ਸਾਡੇ ਸਾਰੀ ਅਫਸਰ ਟੀਮ ਨੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਕਿ ਪੰਜਾਬ ਨੂੰ ਦੁਬਾਰਾ ਫੇਰ ਐਗਰੀਕਲਚਰ ਦੇ ਖੇਤਰ ਦੇ ਅੰਦਰ, ਐਜੂਕੇਸ਼ਨ ਦੇ ਖੇਤਰ ਦੇ ਅੰਦਰ, ਹੈਲਥ ਦੇ ਖੇਤਰ ਦੇ ਅੰਦਰ, EMPLOYMENT ਦੇ ਖੇਤਰ ਦੇ ਅੰਦਰ ਨੌਜਵਾਨਾਂ ਨੂੰ ਜਿਹੜਾ ਹੈਗਾ ਉਹਨਾਂ ਦੀਆਂ ਆਸਾਵਾਂ ਨੂੰ ਰੱਖ ਕੇ ਪੂਰਾ ਬਣਾਇਆ ਗਿਆ ਹੈਗਾ। ਸੋ ਸਰ, ਮੇਰੀ ਇਹ ਤੁਹਾਨੂੰ ਬੇਨਤੀ ਆ ਕਿ ਜਿਹੜਾ ਸਾਡਾ ਬਜਟ ਆ, ਇਹਨੂੰ ਪਾਸ ਕੀਤਾ ਜਾਵੇ।
ਜੀ, thank you, ਬਹੁਤ ਧੰਨਵਾਦ ਚੀਮਾ ਜੀ। ਵਿੱਤੀ ਕੰਮਕਾਰ ਸਾਲ 2024 2025 ਲਈ ਬਜਟ ਅਨੁਮਾਨਾਂ ਸੰਬੰਧੀ ਗ੍ਰਾਂਟਾਂ ਲਈ ਮੰਗਾਂ ਤੇ ਬਹਿਸ ਅਤੇ VOTING। ਵਿੱਤੀ ਸਾਲ 2024 ਔਰ 25 ਦੇ ਬਜਟ ਤਜਵੀਜ਼ਾਂ ਵਿੱਚ ਦਰਜ ਕੁਝ ਮੰਗਾਂ ਦੇ ਸਬੰਧ ਵਿੱਚ ਵਿਰੋਧੀ ਧਿਰ ਦੇ ਮਾਣਯੋਗ ਮੈਂਬਰ ਡਾਕਟਰ ਰਾਜਕੁਮਾਰ, ਸ਼੍ਰੀ ਅਵਤਾਰ ਸਿੰਘ ਜੂਨੀਅਰ ਅਤੇ ਸ਼੍ਰੀ ਸੁਖਵਿੰਦਰ ਸਿੰਘ ਕੋਟਲੀ ਵੱਲੋਂ ਕੱਟ ਮੋਸ਼ਨਸ ਦੇ ਨੋਟਿਸ ਪ੍ਰਾਪਤ ਹੋਏ ਸਨ, ਪਰ ਉਹ ਪ੍ਰਸਤਾਵ ਪੇਸ਼ ਕਰਨ ਲਈ ਸਦਨ ਵਿੱਚ ਹਾਜ਼ਰ ਨਹੀਂ ਹਨ। ਹਾਜ਼ਰ ਮੈਂਬਰਾਂ ਵੱਲੋਂ ਅਜਿਹਾ ਕੋਈ ਪ੍ਰਸਤਾਵ ਪ੍ਰਾਪਤ ਨਹੀਂ ਹੋਇਆ। ਇਸ ਲਈ ਜੇਕਰ ਸਹਿਮਤੀ ਹੋਵੇ ਤਾਂ ਅੱਜ ਦੀ ਕਾਰਜ ਸੂਚੀ ਵਿੱਚ ਦਰਜ ਬਹਿਸ ਅਤੇ VOTING ਲਈ ਕੁੱਲ 42 ਬਜਟ ਅਨੁਮਾਨਾਂ ਨਾਲ ਸੰਬੰਧਿਤ ਗ੍ਰਾਂਟਾਂ ਲਈ ਮੰਗਾਂ ਪਿਛਲੀ ਪ੍ਰਥਾ ਅਨੁਸਾਰ ਪੜ੍ਹੀਆਂ ਅਤੇ ਪ੍ਰਸਤਾਵ ਕੀਤੀਆਂ ਗਈਆਂ ਸਮਝੀਆਂ ਜਾਣ। ਜਿਹੜਾ ਮਾਣਯੋਗ ਮੈਂਬਰ ਜਿਸ ਮੰਗ ਤੇ ਬੋਲਣਾ ਚਾਹੁੰਦਾ ਹੋਵੇ, ਉਹ ਮੰਗ ਦਾ ਜ਼ਿਕਰ ਜ਼ਰੂਰ ਕਰ ਲਵੇ। ਬਹਿਸ ਜੀ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਸਾਰੀਆਂ ਬਜਟ ਅਨੁਮਾਨਾਂ ਸੰਬੰਧੀ ਗ੍ਰਾਂਟਾਂ ਲਈ ਮੰਗਾਂ ਇਕੱਠੀਆਂ ਹੀ ਸਦਨ ਦੀ VOTING ਲਈ ਰੱਖ ਦਿੱਤੀਆਂ ਜਾਣ। ਪ੍ਰਸ਼ਨ ਇਹ ਹੈ ਕਿ ਸਾਲ 2024-25 ਲਈ ਪੰਜਾਬ ਸਰਕਾਰ ਦੇ ਖਰਚੇ ਲਈ ਗ੍ਰਾਂਟਾਂ ਲਈ ਮੰਗਾਂ ਨੰਬਰ 1 ਤੋਂ 42, ਜੋ ਮਾਲੀਆ ਅਤੇ ਪੂੰਜੀਗਤ ਲੇਖੇ ਤੇ 2,04,917 ਕਰੋੜ 66 ਲੱਖ 92 ਹਜ਼ਾਰ ਰੁਪਏ ਤੋਂ ਵੱਧ ਨਾ ਹੋਣ, ਵੱਖ-ਵੱਖ ਵਿਭਾਗਾਂ ਦੇ ਸੰਬੰਧ ਵਿੱਚ ਹੋਣ ਵਾਲੇ ਖਰਚਿਆਂ ਦੇ ਭੁਗਤਾਨ ਲਈ ਰਾਜਪਾਲ ਜੀ ਨੂੰ ਭੇਜ ਦਿੱਤੀਆਂ ਜਾਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਸਰਬਸੰਮਤੀ ਹੈ ਜੀ? ਨਹੀਂ? ਅੱਛਾ, ਮੈਂ ਸਮਝਦਾ ਹਾਂ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਪੰਜਾਬ ਨਮਿੱਤਨ ਨੰਬਰ 3 ਬਿੱਲ 2024, ਵਿੱਤ ਮੰਤਰੀ ਬਿੱਲ ਪੇਸ਼ ਕਰਨ।
ਸਪੀਕਰ ਸਾਹਿਬ, ਮੈਂ ਪੰਜਾਬ ਨਿਮਿੱਤਣ ਨੰਬਰ 3 ਬਿੱਲ 2024 ਪੇਸ਼ ਕਰਦਾ ਹਾਂ ਅਤੇ ਇਹ ਪ੍ਰਸਤਾਵ ਕਰਦਾ ਹਾਂ ਕਿ ਪੰਜਾਬ ਨਿਮਿੱਤਣ ਨੰਬਰ 3 ਬਿੱਲ 2024 ਤੇ ਤੁਰੰਤ ਵਿਚਾਰ ਕੀਤਾ ਜਾਵੇ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਨਿਮਿੱਤਣ ਨੰਬਰ 3 ਬਿੱਲ 2024 ਤੇ ਤੁਰੰਤ ਵਿਚਾਰ ਕੀਤਾ ਜਾਵੇ। ਪ੍ਰਸ਼ਨ ਹੈ ਕਿ ਪੰਜਾਬ ਨਿਮਿੱਤਣ ਨੰਬਰ 3 ਬਿੱਲ 2024 ਤੇ ਤੁਰੰਤ ਵਿਚਾਰ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ, ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਹੁਣ ਸਦਨ ਬਿੱਲ ਤੇ ਕਲਾਜ਼ ਵਾਰ ਵਿਚਾਰ ਕਰੇਗਾ। ਪ੍ਰਸ਼ਨ ਇਹ ਹੈ ਕਿ ਕਲਾਜ਼ 2 ਤੋਂ 4 ਬਿੱਲ ਦਾ ਹਿੱਸਾ ਹਨ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਹਾਂਜੀ, ਨਾ ਜੀ, ਅੱਛਾ ਜੀ। ਮੈਂ ਸਮਝਦਾ ਹਾਂ, ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਪ੍ਰਸ਼ਨ ਇਹ ਹੈ ਕਿ ਸ਼ਡਿਊਲ 1 ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਪ੍ਰਸ਼ਨ ਇਹ ਹੈ ਕਿ ਕਲਾਜ਼ 1 ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਪ੍ਰਸ਼ਨ ਇਹ ਹੈ ਕਿ ਟਾਈਟਲ ਬਿੱਲ ਦਾ ਟਾਈਟਲ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਅੱਛਾ ਜੀ, ਮੈਂ ਸਮਝਦਾ ਹਾਂ ਕਿ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਮੰਤਰੀ ਬਿੱਲ ਪਾਸ ਕਰਨ ਲਈ ਪ੍ਰਸਤਾਵ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ ਵੀ ਪ੍ਰਸਤਾਵ ਕਰਦਾ ਹਾਂ ਕਿ ਪੰਜਾਬ ਨਿਮਿੱਤਣ ਨੰਬਰ 3 ਬਿੱਲ 2024 ਪਾਸ ਕੀਤਾ ਜਾਵੇ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਨਿਮਿੱਤਣ ਨੰਬਰ 3 ਬਿੱਲ 2024 ਪਾਸ ਕੀਤਾ ਜਾਵੇ। ਪ੍ਰਸ਼ਨ ਹੈ ਕਿ ਪੰਜਾਬ ਨਿਮਿੱਤਣ ਨੰਬਰ 3 ਬਿੱਲ 2024 ਪਾਸ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ, ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਸਦਨ ਵੀਰਵਾਰ ਮਿਤੀ 7 ਮਾਰਚ 2024 ਨੂੰ 10 ਵਜੇ ਸਵੇਰ ਤੱਕ ਸਥਗਿਤ ਹੁੰਦਾ ਹੈ।